ਤੜਕਸਾਰ ਮਹਾਨਗਰ ਲੁਧਿਆਣਾ ਦੇ ਪ੍ਰਤਾਪ ਚੌਂਕ ਪੁਲ ਦੇ ਉੱਪਰ ਇੱਕ ਛੋਟੇ ਹਾਥੀ ਨੂੰ ਭਿਆਨਕ ਅੱਗ ਲੱਗ ਗਈ ਹੈ, ਜਿਸ ਦੇ ਵਿੱਚ ਕਿਸੇ ਤਰ੍ਹਾਂ ਦੇ ਜਾਨੀ ਨੁਕਸਾਨ ਤੋਂ ਤਾਂ ਬਚਾ ਰਿਹਾ ਹੈ, ਪਰ ਅੱਗ ਲੱਗਣ ਦੇ ਨਾਲ ਗੱਡੀ ਬੁਰੀ ਤਰ੍ਹਾਂ ਦੇ ਨਾਲ ਨੁਕਸਾਨੀ ਗਈ ਹੈ। ਡਰਾਈਵਰ ਦੇ ਮੁਤਾਬਕ ਅੱਗ ਲੱਗਣ ਦਾ ਕਾਰਨ ਇੰਜਨ ਦੇ ਵਿੱਚ ਕਿਸੇ ਤਰ੍ਹਾਂ ਦਾ ਹੋਇਆ ਸ਼ਾਰਟ ਸਰਕਟ ਹੈ। ਮੌਕੇ ਤੇ ਇਕੱਠੇ ਹੋਏ ਲੋਕਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ। ਉੱਥੇ ਦੱਸ ਦਈਏ ਕਿ ਫਾਇਰ ਬ੍ਰਿਗੇਡ ਨੂੰ ਸੂਚਨਾ ਮਿਲਣ ਤੋਂ ਬਾਅਦ ਮੌਕੇ ਤੇ ਫਾਇਰ ਬ੍ਰਿਗੇਡ ਪਹੁੰਚਦੀ ਹੈ ਤੇ ਪੁਲਿਸ ਨੇ ਵੀ ਮੌਕੇ ਤੇ ਪਹੁੰਚ ਕੇ ਇਸ ਦੀ ਪੜਤਾਲ ਸ਼ੁਰੂ ਕੀਤੀ ਹੈ। ਤਾਂ ਵੇਖੋ ਕਿਵੇਂ ਸੜਕ ਤੇ ਚੱਲਦਾ ਹੋਇਆ ਵਾਹਨ ਅਚਾਨਕ ਹੀ ਅੱਗ ਦਾ ਗੋਲਾ ਬਣ ਗਿਆ।
11 ਵੱਜ ਕੇ 16 ਮਿੰਟ ਤੋਂ ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਗਿੱਲ ਚੌਂਕ ਦੇ ਉੱਪਰ ਛੋਟੇ ਹਾਥੀ ਨੂੰ ਅਸੀਂ ਅੱਗ ਲੱਗੀ ਹੈ।
ਠੀਕ ਹੈ।
ਅਸੀਂ ਉਸੇ ਟਾਈਮ ਮੌਕੇ 'ਤੇ ਮੁੜ ਕੇ ਗੱਡੀ ਮੌਕੇ 'ਤੇ ਕੱਢ ਲਈ ਅਸੀਂ।
ਤੇ ਕਿੱਦਾਂ ਸਰ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਜਾਨੀ ਨੁਕਸਾਨ ਤੇ ਮੇਰੇ ਖਿਆਲ ਨਹੀਂ ਹੋਇਆ ਸ਼ਾਇਦ।
ਹਾਂ, ਤੇ ਅੱਗ ਨੂੰ ਕਾਬੂ ਪਾ ਲਿਆ ਗਿਆ?
ਅੱਗ ਨੂੰ ਪੂਰੀ ਤਰ੍ਹਾਂ ਕਾਬੂ ਪਾ ਲਿਆ ਜੀ।
ਪਰ ਸਰ, ਕੀ ਲੱਗਦਾ ਕਿ ਕਿੰਨੀ ਦੂਰ ਤੋਂ ਆਈ ਸੀ ਫਾਇਰ ਬ੍ਰਿਗੇਡ ਜਿਹੜੀ ਹੈ ਇੱਥੇ?
ਫਾਇਰ ਬ੍ਰਿਗੇਡ ਤੋਂ ਅਸੀਂ ਲੋਕਲ ਅੱਡੇ ਤੋਂ ਆਏ ਹਾਂ ਜੀ।
ਲੋਕ ਕੀ ਲੱਗਦਾ ਵੀ ਆਲੇ ਦੁਆਲੇ ਇੱਥੇ ਇੱਕ ਬਣਾਉਣਾ ਨਹੀਂ ਚਾਹੀਦਾ ਸਟੈਂਡ ਇੱਦਾਂ ਫਾਇਰ ਬ੍ਰਿਗੇਡ ਦਾ ਜਾਂ ਫਾਇਰ ਬ੍ਰਿਗੇਡ ਖੜਾਉਣੇ ਨਹੀਂ ਚਾਹੀਦੇ?
ਹਾਂਜੀ। ਨਹੀਂ, ਆਲੇ ਦੁਆਲੇ ਹੈਗੇ ਆ, ਲੇਕਿਨ ਦੂਜੀ ਫਾਇਰ 'ਤੇ ਗਏ ਹੋਏ ਨੇ। ਇੱਥੇ ਮਤਲਬ ਕਿ ਗਿੱਲ ਰੋਡ ਸਾਨੂੰ ਵੀ ਇੰਨਾ ਟਾਈਮ ਨਹੀਂ ਲੱਗਿਆ, ਸਾਨੂੰ ਤਾਂ 5 ਮਿੰਟ ਹੀ ਲੱਗੇ ਨੇ ਆਉਣ ਨੂੰ। ਕੋਈ ਨਹੀਂ।
ਅੱਗ ਨੂੰ ਕਾਬੂ ਪਾ ਲਿਆ ਗਿਆ?
ਅੱਗ ਨਹੀਂ ਸਰ, ਇੰਨਾ ਥੋੜ੍ਹੀ ਹੋਇਆ। ਅੱਗ ਨੂੰ ਪੌਣਾ ਘੰਟਾ ਹੋਇਆ ਹੁੰਦਾ, ਤੁਸੀਂ ਦੇਖੋ ਸਾਰਾ ਕੁਛ ਸਵਾਹ ਸੜ ਕੇ ਸੁਆਹ ਹੋ ਜਾਣਾ ਸੀ। ਇਹਦਾ ਤੁਹਾਡੇ ਸਾਹਮਣੇ ਟਾਇਰ ਅਜੇ ਪੂਰੇ ਠੀਕ ਆ। ਨਹੀਂ ਸਰ, ਨਹੀਂ, ਦੇਖੋ ਤੁਹਾਡੇ ਸਾਹਮਣੇ ਹੀ। ਚਲੋ ਪਰਲੇ ਪਾਸੇ ਅੱਗ ਲੱਗੀ ਸੀ ਉੱਧਰ ਤੇ ਤੁਹਾਨੂੰ ਪਤਾ ਹੀ ਆ।
ਚਲੋ, ਅੱਗ ਨੂੰ ਕਾਬੂ ਪਾ ਲਿਆ ਗਿਆ ਸਰ?
ਅੱਗ ਨੂੰ ਪੂਰੀ ਤਰ੍ਹਾਂ ਕਾਬੂ ਪਾ ਲਿਆ ਜੀ।
ਠੀਕ ਹੈ ਜੀ।